ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਕਾਂਗਰਸੀ ਨੇਤਾ SUKHPAL ਸਿੰਘ khaira ਨੇ ਪੰਜਾਬ ਦੇ ਡਿਪਟੀ ਸੀਐਮ ਲਈ ਆਪਣੇ ਜਜ਼ਬਾਤਾਂ ਦਾ ਅੱਜ ਖੁੱਲ੍ਹ ਕੇ ਪ੍ਰਗਟਾਵਾ ਕੀਤਾ। ਦਰਅਸਲ SUKHPAL khaira ਦਾ ਨਾਮ ਨਸ਼ਾ ਤਸਕਰਾਂ ਨੂੰ ਸ਼ਹਿ ਦੇਣ ਚ ਆਇਆ ਹੈ। khaira ਨੇ ਖੁਦ ਖਿਲਾਫ ਹੋ ਰਹੀ ਸਾਜ਼ਿਸ਼ ਦੀ ਸਫਾਈ ਤਾਂ ਦਿੱਤੀ ਹੀ, ਨਾਲ ਕੱਢੀ ਸੁਖਬੀਰ ਬਾਦਲ ਖਿਲਾਫ ਜੰਮ ਕੇ ਭੜਾਸ, ਕਿਉਂਕਿ khaira ਮੁਤਾਬਕ ਜੋ ਕੁਝ ਵੀ ਇਲਜ਼ਾਮ ਮੇਰੇ ਤੇ ਲੱਗ ਰਹੇ ਨੇ, ਉਹ ਸੁਖਬੀਰ ਬਾਦਲ ਦੀ ਹੀ ਮਿਹਰਬਾਨੀ ਹੈ।
ਮੈਂ ਹੁਣ ਹੋਰ ਸਪੀਡ ਨਾਲ ਇਹਨਾਂ ਦਾ ਸੱਤਿਆਨਾਸ਼ ਕਰੂੰਗਾ ਪੰਜਾਬ ਦੇ ਵਿੱਚ। ਵੈਸੇ ਤਾਂ ਕਾਬਲ ਨੇ ਸੱਤਿਆਨਾਸ਼ ਦੇ ਅਕਾਲੀ ਤੇ ਇਹਨਾਂ ਦੇ ਹੱਥ ਚੁੱਕੇ ਸਾਰੇ। I will ensure that they are defeated by such a shameful margin in Punjab ਕਿ ਸਾਰੀ ਉਮਰ ਮੁੜ ਕੇ Sukhbir ਵਰਗੇ ਅਮਲੀ ਮੁੜ ਕੇ ਸਿਰ ਨਹੀਂ ਚੁੱਕਣਗੇ ਪੰਜਾਬ ਦੇ ਵਿੱਚ। I will ensure that. ਇਹ ਨਾ ਇੱਕ ਪਿੰਡਾਂ ਦੇ ਵਿੱਚ ਕਹਾਵਤ ਆ, ਕਹਿੰਦੇ ਇੱਕ ਜੱਟ ਤੇ ਇੱਕ ਬਾਣੀਏ ਦੀ ਲੜਾਈ ਹੋ ਗਈ ਤੇ ਬਾਣੀਏ ਨੇ ਢਾਹ ਲਿਆ ਜੱਟ ਜੀ, ਤੇ ਜੱਟ ਨੂੰ ਢਾਹ ਕੇ ਵੀ ਉੱਤੇ ਬੈਠਾ ਰੋਂਦਾ ਸੀਗਾ। ਉਹ ਲਾਗੋਂ ਕੋ ਬੰਦੇ ਲੰਘਦੇ ਸੀ, ਕਹਿੰਦੇ ਯਾਰ ਤੂੰ ਢਾਇਆ ਤਾਂ ਪਿਆ ਥੱਲੇ, ਤੂੰ ਇਹਨੂੰ ਰੋਈ ਜਾਣਾ। ਮੈਂ ਤਾਂ ਢੱਠਿਆ ਹੋਇਆ for the last how many years, 17 18 years ਮੈਂ ਤਾਂ ਢੱਠਿਆ ਹੋਇਆ ਵਾਂ। ਉਹ ਕਹਿੰਦਾ ਰੋਣਾ ਕਿਉਂ ਆ? ਉਹ ਬਾਣੀਆ ਕਹਿੰਦਾ ਰੋਣਾ ਮੈਂ ਤਾਂ, ਇਹ ਸਾਲਾ ਜਦੋਂ ਉੱਠਿਆ ਕਹਿੰਦਾ ਇਹਨੇ ਫੜ ਕੇ ਮੈਨੂੰ ਜੁੱਤੀਆਂ ਮਾਰਨੀਆਂ ਵਾ। ਇਹ Sukhbir ਹੁਣੀ ਬਾਣੀਏ ਨੇ ਅੱਜ ਦੇ, ਇਹਨਾਂ ਨੂੰ ਪਤਾ ਕਿ ਜਿੱਦਣ ਮੈਂ ਉੱਠ ਗਿਆ ਉਹਦੇ ਨਾਲ ਮੈਂ ਛਿਤਰੌੜ ਕਰੂੰਗਾ ਚੰਗੀ ਤਰ੍ਹਾਂ ਨਾਲ, ਐਂਡ ਦੇ ਡਿਜ਼ਰਵ that.
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.